ਸ਼ਰਪੀਤਰ ਅੰਗਵਸਰ ਆਪਣੇ ਅਥੀ ਗੜਾਈ ਕੱਢੀ ਹੋਈ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਕੋ ਨਾਨ ਪਾਸ਼ਾ ਜੀ ਨੂੰ ਵਿਆਹ ਸਮੇ ਇਹ ਰਮਾਲ ਫੇਟ ਕੀਤਾ ਏ ਇਥੋ ਲੈ ਕੇ ਉਪਰ ਤੱਕ ਇਹ ਚੋਰਾ ਕੋ ਨਾਨ ਪਾਸ਼ਾ ਦਾ ਏ ਜੇ ਧਵਾਇ ਤੇਰੀ ਇੱਕ ਅੱਗੇ ਆ ਵਿਚਲਾ ਗਲਮਾ ਏ ਇਹ ਅਗਲਾ ਫਰੰਟ ਏ ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ ਅਰਬੀ ਫਾਰਸੀ ਉਰਦੂ ਕੁਰਾਨ ਦੇ 30 ਸਾਰੇ 30 ਇਤਾਂ ਦਰਜ ਕੀਤੀਆਂ ਨੇ ਇਹ ਜੋਲਾ ਸਾਹਿਬ ਜੀ ਨੂੰ 520 ਸਾਲ ਹੋ ਚੁਕੇ ਆ ਮੇਰੇ ਬਾਪਾ ਸ਼ਾਹ ਨੇ ਧਰਤੀ ਤੇ 17 ਸਾਲ ਕੁਝ ਮਹੀਨੇ ਕੁਝ ਦਿਨ ਆਪਣੇ ਹੱਥੀਂ ਖੇਤੀਬਾੜੀ ਆਰੰਭ ਕੀਤੀ ਪਹਿਲੀ ਪਾਕਸ਼ਾਏ ਤੋਂ ਲੈ ਕੇ ਪੰਜਵੀਂ ਪਾਕਸ਼ਾਏ ਤੱਕ ਜੋਲਾ ਸਾਹਿਬ ਗਏ ਨੇ ਤਾਂ ਤਾਂ ਸ਼ੀ ਗੁਰੂ ਅਰਜਨ ਦੇਵ ਮਾਰ ਤੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਆਪ ਜੀ ਨੇ ਖਾਲਸੇ ਕੋ ਨਾਨ ਪਾਸ਼ਾ ਸ੍ਰੀ ਪਵਿੱਤਰ ਅੰਗ ਵਸਰ ਆਪਨੇ ਅਥੀ ਗੜਾਈ ਕੱਢੀ ਹੋਈ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਕੋ ਨਾਨ ਪਾਸ਼ਾ ਜੀ ਨੂੰ ਵਿਆਹ ਸਮੇ ਇਹ ਰਮਾਲ ਫੇਟ ਕੀਤਾ ਏ ਜਾਂ ਬਟਾਲਾ ਸਾਹਿਬ ਖੰਨ ਸਾਹਿਬ ਸ਼ਾਦੀ ਹੋਈ ਕੋ ਨਾਨ ਪਾਸ਼ਾ ਮਾਰੇ ਵੀ ਇਸ ਰਮਾਲ ਦੀ ਕੜਾਈ ਖਾਲਸਾ ਜੀ ਦੋਨਾਂ ਪਾਸੇ ਕੋਈ ਜੀ ਕੋਈ ਉਟਸੇ ਦੇ ਨੇ ਭੈਣ ਤੇ ਭਰਾ ਦਾ ਪਿਆਰ ਏ ਰਹਿੰਦੀ ਦੁਨੀਆ ਤੱਕ ਰਹਿਣਾ ਏ ਇਸੋ ਲਈ ਕਿ ਉਪਰ ਤੱਕ ਇਹ ਚੋਲਾ ਗੁਨਾਣ ਬਾਦਸ਼ਾਹ ਦਾ ਹੈ ਕਿ ਭਾਈ ਤੇਰੀ ਇੱਕ ਅੱਗੇ ਆ ਵਿਚਲਾ ਗਲਮਾ ਹੈ ਇਹ ਅਗਲਾ ਫਰੰਟ ਹੈ ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ ਅਰਬੀ ਫਾਰਸੀ ਉਰਦੂ ਕੁਰਾਨ ਦੇ 30 ਫਾਰੇਤੀ ਇਤਾਂ ਦਰਜ ਕੀਤੀਆਂ ਨੇ ਮੇਰੇ ਬਾਦਸ਼ਾਹ ਨੇ ਪਿਆਰੇ ਹੋ ਚੋਲੇ ਪਰ ਸਾਂਝੀ ਵਾਲ ਤਰ੍ਹਾਂ ਉਪਦੇਸ਼ ਦਿੱਤਾ ਹੈ ਅਵਰ ਅੱਲਾ ਨੂਰ ਉਪਾਇਆ ਕੁਦਰਤ ਰਹਿਸਾ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਹੌਨ ਪਰੇ ਕੋ ਮੰਦੀ ਇਹ ਚੋਲਾ ਸਾਹਿਬ ਜੀ ਨੂੰ 520 ਸਾਲ ਹੋ ਚੁੱਕਿਆ 6ਵੀਂ ਸਦੀ ਆਰੰਭ ਹੋ ਚੁੱਕੀ ਆ ਨਾਲ ਇਹ ਪ੍ਰਾਤਨ ਚੌਸ ਹੈ ਵੀ ਚੋਲਾ ਸਾਜੀ ਦੇ ਨਾਲ ਪ੍ਰਾਪਤ ਹੋਏ ਨੇ ਮਿਲਦ ਹੋ ਚੁੱਕੇ ਨੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਮੇਰੇ ਬਾਪੇ ਨਾਨਕ ਨੇ ਪਿਆਰੇ ਡੇਰਾ ਬਾਬਾ ਨਾਨਕ ਧਰਤੀ ਨੂੰ ਭਾਗ ਲਾਈ ਤੇ ਮੇਰੇ ਬਾਪੂ ਨੇ ਧਰਤੀ ਤੇ 17 ਸਾਲ ਕੁਝ ਮਹੀਨੇ ਕੋਈ ਦਿਨ ਆਪਣੇ ਹੱਥੀ ਖੇਤੀਬਾੜੀ ਆਰੰਭ ਕੀਤੀ ਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਨਾਮ ਜਪੋ ਕਿਰਤ ਕਰੋ ਤੇ ਵਾਨ ਕੇ ਸ਼ਕੰਦਾ ਉਪਦੇਸ਼ ਮੇਰੇ ਬਾਬੇ ਨਾਨਕ ਨੇ ਪਿਆਰੇ ਧਰਤੀ ਦੇ ਦਿੱਤਾ ਈ ਜਿਉ ਮੇਰੇ ਪਾਤਸ਼ਾਹ ਨੇ ਖੇਤੀਬਾੜੀ ਰੰਮ ਕੀਤੀ ਆ ਉਸ ਵੇਲੇ ਮੇਰੇ ਪਾਤਸ਼ਾਹ ਨੇ ਸੰਸਾਰੀ ਕਪੜੇ ਪਹਿਨੇ ਨੇ ਇਹ ਜਿਹੜਾ ਉਦਾਸੀਆਂ ਵਾਲਾ ਚੋਲਾ ਸੀ ਉਤਾਰ ਕੇ ਪਾਈ ਲੈਣਾ ਜਿਨੇ ਚੋਲਾ ਸਾਹਿਬ ਗੱਦੀ ਨਾਲ ਪੇੜ ਕਰਕੇ ਗੁਰੂ ਅੰਗਦ ਦੇਵ ਜੀ ਮਾਰਤ ਦੀ ਗੱਦੀ ਬਖਸ਼ੀਆ ਪਿਆਰਿਓ ਇਸੇ ਤਰ੍ਹਾਂ ਇਹ ਚੋਲਾ ਸਾਹਿਬ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਇਹ ਚੋਲਾ ਸਾਹਿਬ ਜੀ ਗਏ ਨੇ ਤਨ ਤਨ ਸ਼ੀ ਗੁਰੂ ਅਰਜਨ ਦੇਵ ਮਾਰ ਤੱਕ ਪਹਿਲੇ ਮੇਰੇ ਬਾਬੇ ਨਾਨਕ ਨੇ ਆ ਚਾਰ ਪਾਸ਼ੇ ਨੇ ਇਹ ਦਰਬਾਰ ਤੇ ਚੋਲਾ ਸਾਹਿਬ ਦੀ ਜਿਹੜੀ ਸੇਵਾ ਸੰਭਾਲ ਕੀਤੀ ਆ ਅੰਮ੍ਰਿਤਸਰ ਸਿਵਤੀ ਦਾ ਘਰ ਇਹ ਚੋਲਾ ਸਾਹਿਬ ਸਾਜ ਖਣ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤਾਂ ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚ ਗਿਆ ਜਦ ਦਰਬਾਰ ਸਾਹਿਬ ਜਿਹੜੀ ਕਾਰ ਸੇਵਾ ਆਰੰਭ ਹੋਈ ਆ ਉਸ ਤੋਂ ਬਾਅਦ ਬਲਖ ਬਖਾਰਾ ਈਰਾਨ ਸ਼ਹਿਰ ਤੋਂ ਸੰਤ ਆਈ ਉਹਨਾਂ ਦੇ ਮੇਨ ਮੁਖੀ ਜਥੇਦਾਰ ਭਾਈ ਤੋਤਾ RAM ਜੀ ਸਨ ਜਰ ਭਾਈ ਤੋਤਾਰਾਮ ਤੇ ਉਹਨਾਂ ਨੇ ਸੰਗਤਾਂ ਨੇ ਸਰਦਾ ਭਾਵਨਾ ਤੇ ਨਾਲ ਦਰਬਾਰ ਚ ਸੇਵਾ ਕੀਤੀ ਆ ਪਿਆਰਿਓ ਉਹਨਾਂ ਦੀ ਸੇਵਾ ਦਰਬਾਰ ਚ ਸਫਲ ਹੋਈ ਆ ਉਸ ਪੰਜੇ ਪਾਸ਼ਾ ਰਹਿਮਤ ਅਲਿਹਾਰ ਵਿੱਚ ਆਈ ਤੇ ਕਹਿਣ ਲੱਗੇ ਪਿਆਰਿਓ ਆਪ ਜੀ ਦੀ ਸੇਵਾ ਦਰਬਾਰ ਚ ਸਫਲ ਹੋ ਚੁੱਕੀ ਆ ਜੇ ਕੋਈ ਦਰਬਾਰ ਵਿੱਚੋਂ ਮੰਗਣਾ ਚਾਹੁੰਦੇ ਮੰਗ ਲਓ ਉਸ ਭਾਈ ਤੋਤਾਰਾਮ ਤੇ ਉਹਨਾਂ ਨੇ ਸੰਗਤਾਂ ਨੇ ਪਿਆਰਿਓ ਸਰਬਾਧਾ ਭਲਾ ਮੰਗਿਆ ਇਹ ਪਾਸ਼ਾ ਜੇ ਤਰੁੱਠੇ ਜੇ ਮਿਹਰਵਾਨ ਹੋਏ ਜੇ ਸਾਡਾ ਇਲਾਕਾ ਜਿਹੜਾ ਏ ਸਿੱਖੀ ਤੋਂ ਰਹਿਤ ਆ ਸਿੱਖੀ ਤੋਂ ਪਛੜਿਆ ਹੋਇਆ ਏ ਸੇਕੇ ਨੂੰ ਗਾਉਂ ਤੋਂ ਵਾਸਤੇ ਕੋਈ ਗੁਰੂ ਘਰ ਦੀ ਨਿਸ਼ਾਨੀ ਦਿੱਤੀ ਜਾਵੇ। ਉਸ ਦੇ ਪੰਜੇ ਪਾਤਸ਼ਾਹ ਰਹਿਮਤਾਂ ਦੇ ਘਰ ਵਿੱਚ ਆਏ ਨੇ ਤੇ ਜੋ ਉਹਨਾਂ ਦੇ ਕੋਲ ਗੁਲਾਣ ਪਾਤਸ਼ਾਹ ਦੇ ਪਵਿੱਤਰ ਰੰਗ ਵਾਸਤੇ ਚੋਲਾ ਸਾਹਿਬ ਸਨ ਇਹ ਭਾਈ ਤੋਤਾਰਾਮ ਜੀ ਨੇ ਭੇਡ ਕਰ ਦਿੱਤੇ ਨੇ ਤੇ ਬਾਜੇ ਕੀਤਾ ਭਾਈ ਤੋਤਾਰਾਮ ਜੀ ਇਹ ਚੋਲਾ ਸਾਹਿਬ ਨੇ ਸ਼ਹਿ ਲੈ ਜਾਓ ਤੇ ਸੰਗਤਾਂ ਨੂੰ ਇਹ ਚੋਲਾ ਸਾਹਿਬ ਦੇ ਦਰਸ਼ਨਦਾਰੀ ਕਰਵਾਇਆ ਕਰੋ ਤੇ ਗੁਰੂ ਘਰ ਦੀ ਸਿੱਖੀ ਗਾਂ ਬਦਨੀ ਚਾਲੂ ਹੋ ਗਈ। ਸਮਾਂ ਬੀਤਣਾ ਗਿਆ ਖਾਲਸਾ ਜੀ ਜੋ ਭਾਈ ਤੋਤਾਰਾਮ ਜੀ ਬਜ਼ੁਰਗ ਹੋਏ ਨੇ ਤੇਰਾ ਦਾਸ ਰਣਜੀਤ ਕੀਤੇ ਪਾਸ਼ਾ ਜਿਨਿਨਿ ਕੋ ਆਪ ਜੀ ਨੇ ਸੇਵਾ ਬਖਸ਼ੀ ਉਮਰ ਬਖਸ਼ੀ ਨਭਾਈਆ ਉਸ ਦਾ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਕਰ ਸਕੇ ਜਾਂ ਨਾ ਕਰ ਸਕੇ ਤੇ ਖਾਲਸਾਈ ਭਾਈ ਤੋਤਾ RAM ਨੇ ਚੋਲਾ ਸਾਹਿਬ ਰੁਮਾਲੇ ਵਿੱਚ ਲਪੇੜ ਕੇ ਇਹ ਰਾਮ ਸ਼ਾਹ ਦੀਆਂ ਪਹਾੜੀਆਂ ਗੁਫਾ ਸੀ ਇਹ ਚੋਲਾ ਸਾਹਿਬ ਗੁਫਾ ਵਿੱਚ ਰੱਖ ਦਿੱਤੇ ਅੱਗੇ ਪੱਥਰ ਲਗਵਾ ਦਿੱਤਾ ਤੇ ਅਰਦਾਸ ਰਣਜੀਤ ਕੀਤੇ ਪਾਸ਼ਾ ਹੁਣ ਇਹ ਪਰਿਵਾਰ ਨੇ ਚੋਲਾ ਸਾਹਿਬ ਦੀ ਸੇਵਾ ਸੰਭਾਲ ਬਖਸ਼ੋਗੇ ਉਹੀ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਕਰਨਗੇ ਸਮਾ ਬੀਤ ਲਿਆ ਗਿਆ ਖਾਲਸਾ ਜੀ ਗੁਨਾਨਪਾਤ ਸ਼ਮਰ ਦਾ ਆਪਣਾ ਪਰਿਵਾਰ ਮਹਾਂ ਜੋ ਸਰਕਾਰ ਜੋਗ ਦੋ ਸਾਹਿਬ ਜਾਰੇ ਹੋਏ ਆ ਭਗਵਾਨ ਬਾਬਾ ਸ਼੍ਰੀ ਚੰਨ ਮਹਾਰਾਜ ਤੇ ਬਾਬਾ ਲਖਮੀ ਚੰਨ ਮਹਾਰਾਜ ਜੀ ਭਗਵਾਨ ਬਾਬਾ ਸ਼੍ਰੀ ਚੰਨ ਮਾਰੇ ਨੇ ਸ਼ਾਦੀ ਨਹੀਂ ਕਰਵਾਈ ਉਹ ਬਾਲ ਜਤੀ ਸਨ ਬਾਬਾ ਲਖਮੀ ਚੰਨ ਮਾਰੇ ਨੇ ਸ਼ਾਦੀ ਕਰਵਾਈ ਸੀ ਪਿਆਰਿਓ ਉਹਨਾਂ ਦੇ ਸੁਪੁੱਤਰ ਸਨ ਬਾਬਾ ਧਰਮਚੰਨ ਜੀ ਇੱਥੋਂ ਬਾਲੀ ਸਾਈਡ ਤੇ 1 ਕਿਲੋਮੀਟਰ ਭੈਂਡਿਆ ਪੱਖੋ ਕੇ ਟਾਲੀ ਸਾਹਿਬ ਜੇਹ ਜਗ੍ਹਾ ਤੇ ਭਗਵਾਨ ਬਾਬਾ ਸ਼੍ਰੀ ਚੰਨ ਮਾਰੇ ਨੇ 4 ਜੋਜਨ 32 ਕਿਲੋਮੀਟਰ ਬਾਲ ਲੰਮੀ ਕੀਤੀ ਤੇ ਆਪਣੇ ਭਤੀਜੇ ਬਾਬਾ ਧਰਮਚੰਦ ਦੇ ਘੋੜੇ ਤੋਂ ਉਤਾਰਿਆ ਹੀ ਕਿ ਜੋ ਕੋ ਨਾਨਪਾ ਸ੍ਰੀ ਹੰਸ ਜਿਹੜੀ ਗਾਂ ਚੱਲਦੀ ਰਹੀ ਕਿਉਂਕਿ ਬਾਬਾ ਜੀ ਜੋ ਘੋੜਾ ਤਾਂ ਅੁਰਦਾ ਜਾ ਰਿਹਾ ਹੀ ਉਸਕ ਭਗਵਾਨ ਬਾਬਾ ਸ੍ਰੀ ਚੰਮਾਰ ਆਪਣੇ ਭਤੀਜੇ ਨੂੰ ਘੋੜੇ ਤੋਂ ਉਤਾਰਿਆ ਹੀ ਤੇ ਉਹਨਾਂ ਦਾ ਪਾਲਨ ਪੋਸ਼ਣ ਕੀਤਾ ਹੀ ਜਦੋਂ ਜਵਾਨ ਹੋਏ ਨੇ ਤੇ ਉਹਨਾਂ ਦੀ ਸ਼ਾਦੀ ਕੀਤੀ ਬਾਬਾ ਧਰਮਚੰਦ ਮਹਾਰੇ ਦੇ ਦੋਸਤ ਪੁੱਤਰ ਹੋਏ ਨੇ ਮਾਨ ਜੋ ਸਰਕਾਰ ਜੋਗ ਬਾਬਾ ਤਰਮ ਚੰਦੋ ਹਸਪਤਲੋ ਇਹਨੇ ਮਾਨਚੰਦ ਤੇ ਮੇਰਜੰਦ ਮਾਨਚੰਦ ਪਰਿਵਾਰ ਵਿੱਚੋਂ ਨੌਵੀਂ ਸੰਤਾਨ ਹੋਏ ਨੇ ਮਹਾਂਪੁਰਖ ਬਾਬਾ ਕਾਬਲੀ ਮਾਲ ਜੀ ਬਹੁਤ ਹੀ ਸ਼ਕਤੀ ਤੇ ਭਗਤੀ ਦੇ ਮਾਰਗ ਸਨ ਕੋਟੇੜਾ ਬਾਬਾ ਨਾਲ ਧਰਤੀ ਤੇ ਰਹਿੰਦੇ ਸਨ ਖਾਲਸਾ ਜੀ ਉਸ ਸੰਤਾਨ ਤਾਂ ਸ਼ਿਗੂ ਰਾਨ ਦੇ ਮਾਰੇ ਨੇ ਆਪਣੇ ਪਰਿਵਾਰ ਬਾਬਾ ਕਾਬਲੀ ਮਾਲ ਜੀ ਨੂੰ ਪਾਖਿਆ ਦਿੱਤੀ ਆ ਜਿਹੜਾ ਸਾਡਾ ਚੋਲਾ ਸਾਹਿਬ ਆ ਇਹ ਰਾਂਛਾ ਦੀਆਂ ਪਹਾੜੀਆਂ ਨੇ ਗੁਫਾਈ ਚੋਲਾ ਸਾਹਿਬ ਗੁਫਾ ਵਿੱਚ ਪੈਣੇ ਧਰਾ ਬਾਬਾ ਨਾਲ ਕਰਦਾ ਜਾਵੇ ਔਸਤ ਬਾਬਾ ਕਾਬਲੀਮਾਲ ਜੀ ਸੰਗਤਾਂ ਨੂੰ ਨਾਲ ਲੈ ਕੇ ਪੈਲ ਯਾਤਰਾ ਕਰਦੇ ਹੋਏ ਇਰਾਣ ਸ਼ਹਿਰ ਦੀ ਧਰਤੀ ਤੇ ਪਹੁੰਚੇ ਨੇ ਤੇ ਉੱਥੋਂ ਜਿਹੜੇ ਸੰਤਾਂ ਸਨ ਉਹਨਾਂ ਨੇ ਬਚਨ ਬਲਾਸ ਕੀਤੀ ਤੇ ਪਿਆਰਿਓ ਉਸ ਗੁਫਾ ਦੀ ਖੋਜ ਕੀਤੀ ਖੋਜ ਕਰਕੇ 14 ਸਹ ਗੁਫਾ ਵਿੱਚੋਂ ਕੱਢ ਕੇ ਸੰਗਤਾਂ ਦੇ ਨਾਲ ਬਾਬਾ ਕਾਬਲੀਮਾਲ ਜੀ ਪੈਲ ਯਾਤਰਾ ਕਰਦੇ ਹੋਏ 4 ਮਾਰਚ ਨੂੰ 14 ਸਾਬ ਢੇਰਾ ਬਾਬਾ ਨਾਲ ਧਰਤੀ ਤੇ ਲੈ ਕੇ ਆਏ ਨੇ ਤੇ ਇਸ ਧਰਤੀ ਨੂੰ ਖਾਲਸਾ ਜੀ ਭਾਗ ਲੱਗੇ ਆ ਉਸ ਜਿਹੜੀਆਂ ਸੰਤਾਂ ਬਾਬਾ ਜੀ ਨਾਲ ਆਈਆਂ ਸਨ ਬਾਬਾ ਜੀ ਨੇ ਉਹਨਾਂ ਨੂੰ ਹੁਕਮਨਾਮੇ ਜਾਰੀ ਕਰ ਦਿੱਤੇ ਤੇ ਜਿਹੜੀਆਂ ਸੰਗਤਾਂ ਇਸ ਤਾਂ ਹਾਲ ਸਾਲ 21 ਫਗਣ 4 ਮਾਰਚ ਨੂੰ ਸੰਤਾਂ ਡੇਰਾ ਬਾਬਾ ਨਾਨਕ ਪਹੁੰਚ ਕੇ ਗੁਰੂਆਂ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਚੋਲਾ ਸਾਡੇ ਦਰਸ਼ਨਦਾਰੀ ਕਰਨ ਗਈਆਂ ਤੇ ਆਪਣੇ ਮੂੰਹ ਮੰਗੀਆਂ ਮਰਾਦਾ ਗੁਰੂ ਘਰ ਤੋਂ ਪੂਰੀਆਂ ਕਰਨ ਗਈਆਂ ਜਿਸ ਕਾਰਨ ਖਾਲਸਾ ਜੀ ਦੇਸ਼ਾਂ ਵਿਦੇਸ਼ਾਂ ਮਾਝਾ ਮਾਲਵਾ ਦੁਆਬਾ ਉਹ ਦੂਦ ਰਾੜੇ ਸੰਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਮਾਰਚ ਨੂੰ ਸੰਤਾਂ ਪਿਆਰਿਓ ਸ਼ਿਹਾਰਪੁਰੋਂ ਖੜਿਆਲੇ ਸਾਨੀਆਂ ਤੋਂ ਲੱਖਾਂ ਦੀ ਗਿਣਤੀ ਵਿੱਚ ਉਹ ਸੰਗ ਦੇ ਰੂਪ ਦੇ ਵਿੱਚ ਪੈਦਲ ਯਾਤਰਾ ਕਰਦੀ ਹੋਈਆਂ ਗੁਰੂ ਨਾਨਕ ਸਾਹਿਬ ਦੇ ਹਰ 10 ਕੀਰਤਨ ਕਰਦੀਆਂ ਸੰਗਤਾਂ ਔ ਚਾਰ ਮਾਰਚ ਨੂੰ ਦੇਲਾ ਬਾਬਾ ਨਾਨਕ ਪਹੁੰਚਦੀਆਂ ਨੇ ਤੇ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਅੰਗ ਵਾਸਤੇ ਚੌਰਾਸਰ ਦੇ ਦਰਸ਼ਨਦਾਰੀ ਕਰਦੀਆਂ ਨੇ ਤੇ ਆਪਣੀਆਂ ਮੁਹ ਮੰਗੀਆਂ ਮਰਦਾਂ ਗੁਰੂ ਪਾਸੋਂ ਪੂਰੀਆਂ ਕਰਦੀਆਂ ਨੇ ਪਿਆਰਿਓ 1 ਮਾਰਚ ਤੋਂ ਲੈ ਕੇ 17 ਮਾਰਚ ਤੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਾਂਗਵਸਤ ਚੋਲਾ ਸਾਹਿਬ ਦਾ ਜਿਹੜਾ ਮੇਲਾ ਮਨਾਇਆ ਜਾਂਦਾ ਪਿਆਰਿਓ ਹਸ਼ਿਆਰਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਧਰਤੀ ਤੱਕ ਜੋ ਗੁਰੂ ਦੀਆਂ ਪਿਆਰੀਆਂ ਸੰਗਤਾਂ ਪਿਆਰਿਓ ਜੋ ਗੁਰੂ ਕੇ ਲੰਗਰ ਨੇ ਜਿਹੜੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਹਸ਼ਿਆਰਪੁਰ ਤੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਸੰਗਤਾਂ ਲੰਗਰ ਲਾਉਂਦੀਆਂ ਨੇ ਤੇ ਆਈਆਂ ਹੋਈਆਂ ਸੰਗਤਾਂ ਨੇ ਜਿਹੜੀਆਂ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀਆਂ ਨੇ ਤੇ ਸੰਗਤਾਂ ਨੂੰ ਇਹੀ ਉਪਦੇਸ਼ ਆ ਦਰਬਾਰ ਤੋਂ ਜਿਹੜੀਆਂ ਸੰਗਤਾਂ ਦਰਬਾਰ ਤੇ ਮੱਥਾ ਟੇਕਣ ਆਉਂਦੀਆਂ ਨੇ ਤੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਦਰਬਾਰ ਤੇ ਮੱਥਾ ਟੇਕਣਾ ਤੇ ਗੁਰੂ ਪਾਤਸ਼ਾਹ ਉਹਨਾਂ ਦੀਆਂ ਭਾਵਨਾ ਮਨੋ ਕਾਮਨਾ ਪੂਰੀਆਂ ਕਰਦੇ ਨੇ ਇਸ ਇਤਿਹਾਸੇ ਰ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਅੰਜਨ ਸਿੰਘ ਜਿਹੜੇ ਰ ਬਾਬਾ ਨਾਨਕ ਉਧਰ ਸ੍ਰੀ ਚੋਲਾ ਸਾਹਿਬ ਸਾਡੇ ਨਾਲ ਬਾਬਾ ਜੀ ਨੇ ਬਾਬਾ ਜੀ ਨਾਲ ਜਰੂਰ ਗੱਲਬਾਤ ਕਰਦੇ ਆ ਤੇ ਚੋਲਾ ਸਾਹਿਬ ਜਿਹੜੇ ਤਾਸਤ ਵਜੂ ਖਾਲਸਾ ਵਜੂ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਆਪ ਨਾਰਾਇਣ ਕਲਾਤਾਰ ਜਗ ਮੈਂ ਪਰਵਰਿਓ ਮੇਰੇ ਪਾਸ਼ਾ ਨੇ ਪਿਆਰਿਓ ਡੇਰਾ ਬਾਬਾ ਨਾਨਕ ਧਰਤੀ ਨੂੰ ਪਾਗ ਲਾਇਏ ਨੇ ਤੇ ਮੇਰੇ ਪਾਸ਼ਾ ਨੇ ਧਰਤੀ ਤੇ 17 ਸਾਲ ਕੁਝ ਮਹੀਨੇ ਕੁਝ ਦਿਨ ਮੇਰੇ ਪਾਸ਼ਾ ਨੇ ਆਪਣੇ ਹੱਥੀ ਖੇਤੀਬਾੜੀ ਆਰੰਭ ਕੀਤੀ ਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਨਾਮ ਜਪੋ ਕਿਰਤ ਕਰੋ ਤੇ ਵੰਡ ਕੇ ਛਕੰਦਾ ਉਪਦੇਸ਼ ਮੇਰੇ ਬਾਬੇ ਨਾਨਕ ਨੇ ਇਹ ਧਰਤੀ ਦੇ ਦਿੱਤਾ ਪਿਆਰਿਓ ਜੋ ਮੇਰੇ ਪਾਸ਼ਾ ਨੇ ਖੇਤੀਬਾੜੀ ਆਰੰਭ ਕੀਤੀ ਆ ਉਸੋ ਤੇ ਮੇਰੇ ਪਾਤਸ਼ਾਹ ਨੇ ਸੰਸਾਰੀ ਕੱਪੜੇ ਪਹਿਨੇ ਨੇ ਤੇ ਜਿਹੜਾ ਉਦਾਸੀਆਂ ਵਾਲਾ ਚੋਲਾ ਸੀ ਭਾਈ ਲੈਣਾ ਜੀ ਨੂੰ ਇਹ ਚੋਲਾ ਸਭ ਗੱਦੀ ਨਾਲ ਪੇਟ ਕਰਕੇ ਗੁਰੂ ਅੰਗਦ ਦੇਵ ਮਰਦ ਦੀ ਗੱਦੀ ਬਖਸ਼ੀ ਆ ਪਿਆਰਿਓ ਇਸ ਤਾਂ ਚੋਲਾ ਸਭ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਇਹ ਚੋਲਾ ਸਭ ਜਗੇ ਨੇ ਤਾਂ ਤਾਂ ਸ਼੍ਰੀ ਗੁਰੂ ਅਰਜਨ ਦੇਵ ਮਰ ਤੱਕ ਪਹਿਨੇ ਮੇਰੇ ਬਾਪੇ ਨਾਨਕ ਨੇ ਚਾਰ ਪਾਤਸ਼ਾਹੀਆਂ ਨੇ ਇਹ ਚੋਲਾ ਸਭ ਦੀ ਸੇਵਾ ਸੰਭਾਲ ਕੀਤੀ ਆ ਅੰਮ੍ਰਿਤਸਰ ਸਿਵਤੀ ਦਾ ਘਰ ਏ ਚੋਲਾ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤਾਂ ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲੇ ਚੋਲਾ ਸਾਹਿਬ ਪਹੁੰਚ ਗਿਆ ਜਿਆ ਦਰਬਾਰ ਸਾਹਿਬ ਜਿਹੜੀ ਕਾਸੇਵਾ ਆਰੰਭ ਹੋਈ ਹੈ ਖਾਲਸਾ ਜੀ ਉਸ ਵਕਤ ਬਲਖ ਬਖਾਰਾ ਈਰਾਨ ਸ਼ਹਿਰ ਤੋਂ ਸੰਗਤ ਆਈ ਉਹਨਾਂ ਦੇ ਮੇਨ ਮੁਖੀ ਜਥੇਦਾਰ ਭਾਈ ਤੋਤਾ RAM ਜੀ ਸਨ ਜਦ ਭਾਈ ਤੋਤਾ RAM ਤੇ ਉਹਨਾਂ ਦੀ ਸੰਗਤਾਂ ਨੇ ਪਿਆਰਿਓ ਸ਼ਰਦਾ ਦੇ ਭਾਵਨਾ ਤੇ ਨਾਲ ਦਰਬਾਰ ਚ ਸੇਵਾ ਕੀਤੀ ਆ ਉਹਨਾਂ ਦੀ ਸੇਵਾ ਦਰਬਾਰ ਉਚ ਸਫਲ ਹੋਈ ਉਸ ਵਕਤ ਪੰਜਵੇਂ ਪਾਸ਼ਾ ਜੀ ਰਹਿਮਤਾਂ ਦੇ ਘਰ ਵਿੱਚ ਆਏ ਤੇ ਕਹਿ ਲੱਗੇ ਭਗਤੋ ਆਪ ਜੀ ਦੀ ਸੇਵਾ ਦਰਬਾਰ ਵਿੱਚ ਸਫਲ ਹੋ ਚੁੱਕਿਆ ਜੇ ਕੋਈ ਦਰਬਾਰ ਚੋਂ ਮੰਗਣਾ ਚਾਹੁੰਦੇ ਮੰਗ ਲਓ ਤੇ ਪਿਆਰੇ ਉਸ ਭਗਤੋ ਤਾਰਾਮ ਤੋਂ ਉਹਨੇ ਸੰਗਤਾਂ ਨੇ ਸਰਬੱਤ ਦਾ ਭਲਾ ਮੰਗਿਆ ਏ ਪਾਸ਼ਾ ਜੇ ਤਰੁੱਠੇ ਜੇ ਮਿਹਰਬਾਨ ਹੋਏ ਜੇ ਸਾਡਾ ਇਲਾਕਾ ਜਿਹੜਾ ਏ ਸਿੱਖੀ ਤੋਂ ਰਹਿਤ ਆ ਪਛੜਿਆ ਹੋਇਆ ਇਸ ਸਿੱਖੀ ਤੋਂ ਸਿੱਖੇ ਨੂੰ ਗਾਂ ਵਧਣ ਵਾਸਤੇ ਕੋਈ ਗੁਰੂ ਘਰ ਦੀ ਨਿਸ਼ਾਨੀ ਦਿੱਤੀ ਆਵੇ ਉਸਦ ਪੰਜਵੇਂ ਪਾਸ਼ਾ ਰਹਿਮਤਾਂ ਦੇ ਘਰ ਵਿੱਚ ਆਏ ਤੇ ਜੋ ਉਹਨਾਂ ਦੇ ਕੋਲ ਕੋ ਨਾਨ ਪਾਤਸ਼ਰੀ ਪਵਿੱਤਰ ਅੰਗ ਵਸਤੇ ਚੋਲਾ ਸਾਹਿਬਸਾ ਨੇ ਇਹ ਭਾਈ ਤੋਤਾ RAM ਜੀ ਨੂੰ ਪੇੜ ਕਰ ਦਿੱਤੇ ਤੇ ਵਾਝਾ ਕੀਤਾ ਭਾਈ ਤੋਤਾ RAM ਜੀ ਇਹ ਚੋਲਾ ਸਾਹਿਬ ਆਪਣੇ ਸ਼ਹਿ ਲੈ ਜਾਓ ਤੇ ਸੰਗਤਾਂ ਨੂੰ ਇਹ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਇਆ ਕਰੋ ਤੇ ਗੁਰੂ ਕਾ ਦੀ ਸਿੱਖੀ ਜਿਹੜੀ ਗਾਂ ਵਧਣੀ ਚਾਲੂ ਹੋਏਗੀ ਤੇ ਖਾਲਸਾਈ ਭਾਈ ਤੋਤਾ RAM ਇਹ ਚੋਲਾ ਸਾਹਿਬ ਆਪਣੇ ਸ਼ਹਿ ਲੈ ਗਏ ਆ ਬਲਖ ਬਖਾਰਾ ਈਰਾਨ ਸ਼ਹਿਰ ਵਿੱਚ ਇਸੇ ਤਰ੍ਹਾਂ ਸੰਤਾਂ ਨੂੰ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਉਂਦੇ ਰਹੇ ਤੇ ਗੁਰੂ ਕਾ ਦੀ ਸਿੱਖੀ ਗੰਵਧਨੀ ਚੱਲੂ ਹੋਈ ਸਮਾਂ ਬੀਤ ਗਿਆ ਜਹ ਪਾਈ ਤੋਤाराम ਜੀ ਬਜ਼ੁਰਗ ਹੋਏ ਨੇ ਤੇ ਅਰਦਾਸ ਵਿੱਚ ਜੀ ਕੀਤੀ ਪਾਸ਼ਾ ਜਿਨ ਨੂੰ ਕਾਬ ਜੀ ਨੇ ਸੇਵਾ ਬਖਸ਼ੀ ਉਮਰ ਬਖਸ਼ੀ ਨੇ ਭਾਈਆ ਹੋਸਰਾ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਕਰ ਸਕੇ ਜਾਂ ਨਾ ਕਰ ਸਕੇ ਤੇ ਖਾਲਸਾ ਜੀ ਪਾਈ ਤੋਤाराम ਜੀ ਨੇ ਇਹ ਚੋਲਾ ਸਾਹਿਬ ਰੁਮਾਲਿਆਂ ਵਿੱਚ ਲਪੇੜ ਕੇ ਬਲਖ ਬੁਖਾਰਾ ਇਰਾਨ ਸ਼ਾਹ ਦੀਆਂ ਪਹਾੜੀਆਂ ਸੀ ਗੁਫਾ ਸੀ ਇਹ ਚੋਲਾ ਸਾਹਿਬ ਗੁਫਾ ਦੇ ਵਿੱਚ ਰੱਖ ਦਿੱਤੇ ਅੱਗੇ ਪੱਥਰ ਲਗਵਾ ਦਿੱਤਾ ਤੇ ਅਰਦਾਸ ਵੇਂਦੀ ਕੀਤੀ ਪਾਸ਼ਾ ਹੁਣ ਜੇ ਪਰਵਾਰ ਨੂੰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਬਖਸ਼ੋਗੇ ਉਹੀ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਕਰਨਗੇ ਤੇ ਖਾਲਸਾ ਜੀ ਫਿਰ ਸਮਾਂ ਬੀਤ ਰ ਗਿਆ ਗੁਨਾਨ ਪਾਸ਼ਾ ਮਹਾਜਾ ਆਪਣਾ ਪਰਿਵਾਰ ਮਾਂ ਜੋ ਸਤਕਾਰਯੋਗ ਦੋ ਸਾਬ ਜਾਦੇ ਹੋਏ ਭਗਵਾਨ ਬਾਬਾ ਸ਼੍ਰੀ ਚਨ ਮਹਾਰਾਜ ਤੇ ਬਾਬਾ ਲਖਮੀ ਚਨ ਮਹਾਰਾਜ ਜੀ ਭਗਵਾਨ ਬਾਬਾ ਸ਼੍ਰੀ ਚਾ ਮਾਰੇ ਨੇ ਸ਼ਾਦੀ ਨਹੀਂ ਕਰਵਾਈ ਉਹ ਬਾਲ ਜਤੀ ਸਨ ਬਾਬਾ ਲਖਮੀ ਚਾਹ ਮਾਰੇ ਨੇ ਸ਼ਾਦੀ ਕਰਵਾਈ ਸੀ ਉਹਨਾਂ ਦੇ ਸੁਪੁੱਤਰ ਸਨ ਬਾਬਾ ਧਰਮਚੰਦ ਜੀ ਖਾਲਸਾ ਜੀ ਇਥੋਂ ਬਾਲੀ ਸਾਈਡ ਤੇ 1 ਕਿਲੋਮੀਟਰ ਭੈਂਡਿਆ ਪੱਖੋ ਕੇ ਟਾਲੀ ਸਾਬ ਜਿਸ ਜਗ੍ਹਾ ਤੇ ਭਗਵਾਨ ਬਾਬਾ ਸ਼ਿਰਚਾ ਮਾਰੇ ਨੇ 4 ਜੋਜਨ 32 ਕਿਲੋਮੀਟਰ ਬਾਲ ਲੰਬੀ ਕੀਤੀ ਆ ਤੇ ਆਪਣੇ ਭਤੀਜੇ ਬਾਬਾ ਧਰਮਚੰਦ ਕੋੜੇ ਤੋਂ ਤਾਰਿਆ ਪਿਜੋ ਕੋ ਨਾਨ ਪਾਸ਼ੇ ਅੰਸੇੜੀ ਕਾਂ ਚੱਲਦੀ ਰਹੇ ਤੇ ਪਿਆਰ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਦੋਂ ਜਵਾਨ ਹੋਏ ਨੇ ਤੇ ਉਹਨਾਂ ਦੀ ਸ਼ਾਦੀ ਕੀਤੀ ਬਾਬਾ ਧਰਮਚੰਦ ਮਾਹਰੇ ਦੇ ਦੋਸਤ ਪੁੱਤਰ ਹੋਏ ਨੇ ਮਾਨਕਚਨ ਤੇ ਮੇਰਚੰਦ ਮਾਨਕਚਨ ਪਰਿਵਾਰ ਵਿੱਚੋਂ ਨੌਵੀਂ ਸੰਤਾਨ ਹੋਏ ਨੇ ਮਾਪੁਰਖ ਬਾਬਾ ਕਾਬਲੀ ਮਾਲ ਜੀ ਬਹੁਤ ਹੀ ਸ਼ਕਤੀ ਤੇ ਭਗਤੀ ਦੇ ਮਾਰਗ ਸੰ ਪਿਆਰਿਓ ਓਡੇਰਾ ਬਾਬਾ ਨਾਨਕ ਧਰਤੀ ਤੇ ਰਹਿੰਦੇ ਸਨ ਉਹ ਸੰਤਾਨਾਂ ਸ਼ਿਗੁਰ ਨਾਨਕ ਦੇ ਮਹਾਰਾ ਨੇ ਆਪਣੇ ਪਰਿਵਾਰ ਬਾਬਾ ਕਾਬਲੀ ਮਾਲ ਜੀ ਨੂੰ ਪਾਕਿਆ ਦਿੱਤੀ ਆ ਕਿ ਜਿਹੜਾ ਸਾਡਾ ਚੋਲਾ ਸਾਹਿਬ ਆ ਇਹ ਇਰਾਨ ਸ਼ਹਿਰ ਦੀਆਂ ਪਹਾੜੀਆਂ ਨੇ ਗੁਫਾਇ ਚੋਲਾ ਸਾਗੋਹਾ ਚ ਪਏ ਨੇ ਡੇਰਾ ਬਾਬਾ ਨਾਨਕ ਵੀ ਖੇਲੇ ਅੰਦਾਜ਼ਾਵੇ ਤੇ ਖਾਲਸਾ ਜੀ ਹੋ ਸਕਦਾ ਬਾਬਾ ਕਾਬਲੀ ਮਾਲ ਜੀ ਸੰਗਤਾਂ ਨੂੰ ਨਾਲ ਲੈ ਕੇ ਪੈਦਲ ਯਾਤਰਾ ਕਰਦੇ ਹੋਏ ਇਰਾਹ ਸ਼ਹਿਰ ਦੀ ਧਰਤੀ ਤੇ ਪਹੁੰਚੇ ਨੇ ਤੇ ਜੋ ਉਸ ਦਿਨੀਆਂ ਸੰਗਤਾਂ ਸਨ ਉਹਨਾਂ ਨੇ ਬਚਨ ਬਲਾਸ ਕੀਤੇ ਤੇ ਉਸ ਗੁਫਾ ਦੀ ਖੋਜ ਕੀਤੀ ਖਾਲਸਾ ਜੀ ਖੋਜ ਕਰਕੇ ਇਹ ਚੋਲਾ ਸਾ ਗੁਫਾ ਵਿੱਚੋਂ ਕੱਢ ਕੇ ਸੰਗਤਾਂ ਨੇ ਨਾਲ ਪੈਦਲ ਯਾਤਰਾ ਕਰਦੇ ਹੋਏ ਬਾਬਾ ਕਾਬਲੀ ਮਾਲ ਜੀ 4 ਮਾਰਚ ਨੂੰ ਇਹ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਧਰਤੀ ਤੇ ਲੈ ਕੇ ਆਏ ਨੇ ਤੇ ਇਸ ਧਰਤੀ ਨੂੰ ਭਾਗ ਲੱਗੇ ਖਾਲਸਾ ਜੀ ਉਸ ਜਿਹੜੀਆਂ ਸੰਗਤਾਂ ਮਹਾਪੁਰਖਾਂ ਦੇ ਨਾਲ ਆਈਆਂ ਸਨ ਮਹਾਪੁਰਖਾਂ ਨੇ ਬਾਬਾ ਕਾਬਲੀ ਮਾਲ ਜੀ ਨੂੰ ਨਾਲ ਸੰਗਤਾਂ ਨੂੰ ਵਚਨ ਕੀਤੇ ਤੇ ਜਿਹੜੀਆਂ ਸੰਗਤਾਂ ਇਸ ਸਤਾ ਹ ਸਾਲ 21 ਫਗਨ 4 ਮਾਰਚ ਨੂੰ ਸੰਗਤਾਂ ਡੇਰਾ ਬਾਬਾ ਨਾਨਕ ਪਹੁੰਚ ਕੇ ਗੋਨਾਨ ਪਾਸ਼ਰੇ ਪਵਿੱਤਰ ਅੰਗ ਵਸਤੇ ਚੋਲਾ ਸਾਹਿਬ ਦੇ ਦਰਸ਼ਨਦਾਰੀ ਕਰਨਗੀਆਂ ਤੇ ਆਪਣੇ ਮੂਹ ਮੰਗੀਆਂ ਮਰਾਦਾ ਗੁਰੂ ਘਰ ਤੋਂ ਪੂਰੀਆਂ ਕਰਨਗੀਆਂ ਜਿਸ ਕਾਰਨ ਖਾਲਸਾ ਜੀ ਦੇਸ਼ਾਂ ਵਿਦੇਸ਼ਾਂ ਮਾਝਾ ਮਾਲਵਾ ਦੁਆਬਾ ਉਹ ਦੂਤ ਰੇਡੀਓ ਸੰਗਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 1 ਮਾਰਚ ਨੂੰ ਹਸ਼ਿਆਰਪੁਰੋਂ ਖੜਿਆਲੇ ਸੈਣੀ ਤੋਂ ਸੰਗਤਾਂ ਪਿਆਰੋ ਸੰਗਦੇ ਰੂਪ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਪੈਦਲ ਯਾਤਰਾ ਕਰਦੀਆਂ ਹੋਈਆਂ ਗੁਰਨਾਨ ਪਾਤਸ਼ਰੀ ਹਰਜਾਸ ਕੀਰਤਨ ਕਰਦੀਆਂ ਹੋਈਆਂ ਸੰਗਤਾਂ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ ਤੇ ਗੁਰਨਾਨ ਪਾਤਸ਼ਰੀ ਪਵਿੱਤਰ ਅੰਗ ਵਸਤਰ ਚੋਲਾ ਸਾਹਿਬ ਦੇ ਦਰਸ਼ਨਦਾਰੀ ਕਰਦੀਆਂ ਨੇ ਤੇ ਆਪ ਨੇ ਮੋਹ ਮੰਗੇ ਮਰਾਦਾ ਗੁਰੂ ਪਾਸੋਂ ਪੂਰੀਆਂ ਕਰਦੀਆਂ ਨੇ 1 ਮਾਰਚ ਤੋਂ ਲੈ ਕੇ 17 ਮਾਰਚ ਤੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਨਾਨ ਪਾਸ਼ਾ ਪਵਿੱਤਰ ਅੰਗ ਵਾਸੇ ਚੋਲਾ ਸਾਹਿਬ ਦਾ ਜਿਹੜਾ ਮੇਲਾ ਮਨਾਇਆ ਜਾਂਦਾ ਏ ਤੇ ਗੁਨਾਨ ਪਾਸ਼ਾ ਸਾਹਿਬ ਦਾ ਆਪਣਾ ਪਰਿਵਾਰ ਬੇਦੀ ਪਰਿਵਾਰ ਆਈਆਂ ਹੋਈਆਂ ਸੰਗਤਾਂ ਵਾਸਤੇ ਪਿਆਰਿਓ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀਆਂ ਨੇ ਪਿਆਰਿਓ ਜੋ 1 ਮਾਰਚ ਨੂੰ ਜਿਹੜਾ ਸੰਗ ਆਰੰਭ ਹੁੰਦਾ ਹੈ ਹਿਸ਼ਾਰਪੁਰੋਂ ਖੜਿਆਲੇ ਸਾਨੀਆਂ ਤੋਂ ਉਹਨਾਂ ਆਈਆਂ ਹੋਈਆਂ ਸੰਗਤਾਂ ਵਾਸਤੇ ਬੇਦੀ ਪਰਿਵਾਰਾਂ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪਿਆਰਿਓ ਸੜਕਾਂ ਤੇ ਸੰਗਤਾਂ ਗੁਰੂ ਕੇ ਲੰਗਰ ਲਾਉਂਦੀਆਂ ਨੇ ਤੇ ਜੋ ਸੰਗਤਾਂ ਉਥੋਂ ਪੈਲ ਯਾਤਰਾ ਕਰਦੀਆਂ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ ਉਹਨਾਂ ਵਾਸਤੇ ਗੁਰੂ ਕੇ ਲੰਗਰ ਜਿਹੜੇ ਬੜੀ ਸ਼ਰਧਾ ਭਾਵਨਾ ਤੇ ਨਾਲ ਲਾਏ ਜਾਂਦੇ ਨੇ ਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਤੇ ਨਾਲ ਪਿਆਰਿਓ ਸੰਗਤਾਂ ਦੀਆਂ ਸੇਵਾ ਕਰਦੀਆਂ ਨੇ ਤੇ ਆਪਣੀਆਂ ਭਾਵਨਾ ਮਨੋ ਕਾਮਨਾ ਦਰਵਾਜ਼ੇ ਤੋਂ ਪੂਰੀਆਂ ਖਲਡੀਆਂ ਨੇ ਸਤਗੁਰ ਕੀ ਸੇਵਾ ਸਫਲ ਹੈ ਦੇਖੋ ਘਰੇ ਜਿ ਤਲਾਏ ਮਾਂ ਚੰਦਿਆ ਹਲ ਪਾਵਨਾ ਹੋਮੇ ਵਿੱਚੋਂ ਜਾਏ ਜੋ ਮੰਗੇ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ ਜੋ ਸੰਗਤਾਂ ਦਰਬਾਰ ਤੇ ਅਰਦਾਸਾਂ ਬੇਨਤੀਆਂ ਕਰਉਂਦੀਆਂ ਨੇ ਤੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਉਹਨਾਂ ਸੰਗਤਾਂ ਦੀਆਂ ਭਾਵਨਾਵਾਂ ਮਨੋ ਕਾਮਨਾਵਾਂ ਪੂਰੀਆਂ ਕਰਦੇ ਨੇ ਤੇ ਪਿਆਰੇ ਇਸ ਤਰ੍ਹਾਂ ਬੱਚਿਆਂ ਦੇ ਜਨਮ ਦੀ ਖੁਸ਼ੀ ਵਿੱਚ ਦਰਬਾਰ ਤੇ ਜਿਹੜੀਆਂ ਅਖਣ ਪਸਾਹ ਜਿਹੜੀਆਂ ਲੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ ਉਹ ਆਪ ਜੀ ਨੂੰ ਦਰਸ਼ਨਦਾਰੇ ਕਰਵਾਈਏ ਇਹ ਰੁਮਾਲ ਬੇਬੇ ਨਾਨਕੀ ਦਾ ਏ ਆਪਣੇ ਹੱਥੀ ਕਢਾਈ ਕਢੀ ਹੋਈ ਬੇਬੇ ਨਾਨਕੀ ਨੇ ਆਪਣੇ ਵੀਰ ਕੋ ਨਾਨ ਪਾਤਸ਼ਾਹ ਨੂੰ ਵਿਆਸ ਹਮੇ ਇਰਮਾਲ ਪੇੜ ਕੀਤਾ ਸੀ ਜਾਂ ਬਟਾਲਾ ਸਾਹਿਬ ਕੰਨ੍ਹ ਸਾਹਿਬ ਸ਼ਾਦੀ ਹੋਈ ਗੁਨਾਨ ਪਾਸ਼ਾ ਦੀ ਪਿਆਰਿਓ ਐਤੋਂ ਲੈ ਕੇ ਉਪਰ ਤੱਕ ਗੁਨਾਨ ਪਾਸ਼ਾ ਰਿਆੰਗ ਵਰ ਤੇ ਸੀ ਚੋਲਾ ਸਾਹਿਬ ਨੇ ਇੱਕ ਬਾਹ ਪਿਆਰੇ ਇਧਰਲੀ ਸਾਈਡ ਤੇ ਆ ਇੱਕ ਅਗਲੀ ਸਾਈਡ ਤੇ ਆ ਵਿਚਲਾ ਗਲਮਾ ਹੈ ਇਹ ਅਗਲਾ ਫਰੰਟ ਆ ਇਹ ਚੋਲੇ ਉਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ ਅਰਬੀ ਫਾਰਸੀ ਉਰਦੂ ਕੁਰਾਨ ਦੇ 30 ਫਾਰੇਤੀਆਂ ਇਤਾਂ ਦਰਜ ਕੀਤੀਆਂ ਨੇ ਮੇਰੇ ਪਾਸ਼ਾ ਨੇ ਪਿਆਰੇ ਚੋਲੇ ਉਪਰ ਸਾਂਝੀ ਵਾਲ ਤਰਾ ਉਪਦੇਸ਼ ਦਿੱਤਾ ਹੋਇਆ ਏ ਅਵਰ ਅੱਲਾ ਨੂਰ ਉਪਾਇਆ ਕੁਦਰਤ ਰੇਸਾ ਬੰਦੇ ਏਕ ਨੂਰ ਤੇ ਸਭ ਜਾਗੋ ਪਜਿਆ ਹੌਣ ਭੇ ਕੋ ਮੰਦੀ ਪਿਆਰੋ ਇਹ ਮੇਰੇ ਪਾਤਸ਼ਾਹ ਦਾ ਦਰਬਾਰ ਜਿਹੜਾ ਏ ਇਹ ਸਾਂਝੀ ਵਾਲਤਾ ਦਾ ਦਰਬਾਰ ਆ ਪਿਆਰੋ ਇਸੇ ਜਾਤ ਪਾ ਦਾ ਸਬੰਧ ਨਹੀਂ ਜੋ ਸ਼ਰਦਾ ਭਾਵਨਾ ਤੇ ਨਾਲ ਇਹ ਦਰਬਾਰ ਤੇ ਸੰਗਤਾਂ ਹੁੰਦੀਆਂ ਨੇ ਤੇ ਆਪਣੀਆਂ ਝੋਲੀਆਂ ਭਰ ਕੇ ਦਰਬਾਰ ਤੋਂ ਲੈ ਕੇ ਜਾਂਦੀਆਂ ਨੇ ਇਹ ਤਿਹਾਰ ਦੇ ਰਬ ਬਣਾस्ते ਚੋਲਾ ਸਬਜੀ ਦਾ ਵਾਹੀ ਗੁਲਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੱਪਾ ਕੋਈ ਪਿਛਲੀ ਵਾਰ ਜਿਹੜੇ ਮਤਲਬ ਵੇਲੇ ਲੈ ਕੇ ਜਿਹੜੇ ਇੱਥੇ ਨੌਜਵਾਨਾਂ ਦੇ ਵੱਲੋਂ ਕਾਫੀ ਜਿਹੜੇ ਹੱਥ ਸੋਏਲ ਓਕੇ ਕਿਦੇ ਜੀ ਗੁਰੂ ਪਿਆਰਿਓ ਸਾਡੇ ਇਹ ਬੇਨਤੀ ਆ ਇਹ ਨਾ ਬੇਦੇ ਪਰਿਵਾਰਾਂ ਵੱਲੋਂ ਜਿਹੜੀਆਂ ਸੰਗਤਾਂ ਡੇਰਾ ਬਾਬਾ ਨਾਨਕ ਦਰਸ਼ਨਦਾਰੀ ਕਰਨ ਪਹੁੰਚਦੀਆਂ ਨੇ ਤੇ ਬੜੀ ਸ਼ਰਧਾ ਭਾਵਨਾ ਤੇ ਨਾਲ ਡੇਰਾ ਬਾਬਾ ਨਾਨਕ ਪਹੁੰਚਣ ਤੇ ਆਪਣੇ ਜਿਹੜੀਆਂ ਦਰਸ਼ਨਦਾਰੀ ਕਰਨ ਤੇ ਆਪਣੀਆਂ ਭਾਵਨਾਵਾਂ ਜਿਹੜੀਆਂ ਉਹ ਪੂਰੀਆਂ ਕਰਨ ਸੰਗਤਾਂ ਨੂੰ ਇਹ ਭੇਜ ਲਿਆ ਜਿਹੜੇ ਕੋਈ ਨੌਜਵਾਨ ਕੋਈ ਟਰੈਕਟਰ ਟਰਾਲੀਆਂ ਤੇ ਆਉਂਦੇ ਨੇ ਤੇ ਸੰਗਤਾਂ ਨੂੰ ਵੇਖ ਕੇ ਪਿਆਰਿਓ ਬੜੀ ਸ਼ਰਧਾ ਭਾਵਨਾ ਤੇ ਨਾਲ ਇਹ ਦਰਬਾਰ ਤੇ ਆਇਆ ਕਰੋ ਕਿ ਜਿਹੜੀਆਂ ਹਰ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹ ਖੁਸ਼ੀਆਂ ਨਾਲ ਆਉਂਦੀਆਂ ਨੇ ਤੇ ਖੁਸ਼ੀਆਂ ਦੇ ਨਾਲ ਵਾਪਸ ਆਪਣੇ ਘਰ ਵਿੱਚ ਜਾਣ ਸੰਗਤਾਂ ਨੂੰ ਇਹੋ ਪੀ ਲਿਆ ਕਿ ਜੋ ਵੀ ਸੰਗਤਾਂ ਦੇ ਸੰਗਤਾਂ ਆਉਂਦੀਆਂ ਨੇ ਸੜਕਾਂ ਤੇ ਉਹਨਾਂ ਦਾ ਧਿਆਨ ਰੱਖ ਕੇ ਤੇ ਡੇਰਾ ਪਾਪਾ ਨਾਨਕ ਪਹੁੰਚਣਾ ਕੋਈ ਜਿਹੜਾ ਹਾਸਾ ਉਹ ਨਾ ਹੋਵੇ ਇਹ ਬੇਦੀ ਪਰਿਵਾਰਾਂ ਵੱਲੋਂ ਬੇਨਤੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਤੋ ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ ਗੁਰਦੁਆਰਾ ਡੇਰ ਬਾਬਾ ਨਾਨਕ ਚੋੜ ਸਾਹਿਬ ਦੇ ਅੱਗੇ ਤੋਂ ਸੰਤਾਂ ਜਿਹੜਾ ਜਨਕਰਾ ਸਮਾਂ ਤਾਂ ਡਾਕਟਰ ਕਰ ਲਓ ਫਿਰ ਸਾਈਂ